ਕਿ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਲਾ ਸਮਾਂ ਜਦੋਂ ਨੇੜੇ ਆਉਂਦਾ ਨਾ, ਇਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ। ਇਹਨੂੰ ਕਹਿੰਦੇ ਨੇ ਜਿਹਨੂੰ ਬਾਣੀ ਨੇ ਆਖਿਆ ਨਾ ਵੀ ਜਿੰਨਾ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਜਿਹਨੂੰ ਬਾਣੀ ਨੇ ਆਖਿਆ ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੈ ਜਾਣ। ਇਹੋ ਜਿਹੇ ਰੱਬੀ ਪੁਰਖ ਨੇ ਬਾਬਾ ਬੁੱਢਾ ਸਾਹਿਬ ਜੀ ਨੇ ਅੱਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਸੁਨੇਹਾ ਘੱਲਿਆ, ਉਚੇਚੇ ਤੌਰ ਤੇ ਘੱਲਿਆ, ਦਰਸ਼ਨ ਦੀਦਾਰ ਬਖਸ਼ੋ। ਗੁਰੂ ਹਰਗੋਬਿੰਦ ਸਾਹਿਬ ਰਮਦਾਸ ਆਏ। ਅੱਜ ਸਤਿਗੁਰੂ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਸੀਸ ਆਪਣੀ ਗੋਦ ਵਿੱਚ ਰੱਖਿਆ। ਇੱਕ ਬਚਨ ਆਖੇ, ਪਾਤਸ਼ਾਹ ਤੇਰੇ ਦਰ ਦੀ ਸੇਵਾ ਨਿਭਾਉਂਦਿਆਂ, ਸਿਮਰਨ ਕਰਦਿਆਂ ਬਹੁਤ ਊਣਤਾਈਆਂ ਰਹਿ ਗਈਆਂ ਹੋਣਗੀਆਂ ਤੇ ਇਹ ਅੰਤਲਾ ਸਮਾਂ ਨੇੜੇ ਆ ਗਿਆ, ਕਿਰਪਾ ਕਰਿਓ ਭੁੱਲਾਂ ਬਖਸ਼ ਦੇਣਾ। ਮਨ ਦੀ ਚਾਹਤ ਹੈ ਕਿ ਮੇਰਾ ਸਰੀਰ ਜਦੋਂ ਸਵਾਸ ਪੂਰੇ ਹੋਣ ਤੇਰੀ ਗੋਦ ਵਿੱਚ ਨਿਕਲੇ। ਇਤਿਹਾਸ ਕਹਿੰਦਾ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਸੀਸ ਗੁਰੂ ਹਰਗੋਬਿੰਦ ਸਾਹਿਬ ਦੀ ਗੋਦ ਵਿੱਚ ਸੀ ਤੇ ਉਹਨਾਂ ਰੱਬੀ ਬੰਦਗੀ ਕਰਦਿਆਂ, ਗੁਰੂ ਗੁਰੂ ਜਪਦਿਆਂ ਤੇ ਆਪਣਾ ਅੰਤਲਾ ਸਵਾਸ ਪੂਰਾ ਕੀਤਾ। ਜਿਹੜੇ ਅੰਮ੍ਰਿਤ ਬਾਣੀ ਦੇ ਬੋਲ ਨੇ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇਤਿਹਾਸ ਨੇ ਇੱਕ ਗੱਲ ਹੋਰ ਸਾਂਭੀ ਹੈ ਕਿ ਅੰਤਲਾ ਜਿਹੜੀ ਸਰੀਰਕ ਕਿਰਿਆ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਕੀਤੀ ਸੀ ਆਪਣੇ ਹੱਥੀਂ। ਤੇ ਜਦੋਂ ਸਰੀਰ ਦੀ ਅੰਤਲੀ ਸੇਵਾ ਸੰਭਾਲ ਕਰਨ ਲੱਗੇ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਨੇਤਰਾਂ ਵਿੱਚੋਂ ਨੀਰ ਛਲਕਿਆ। ਸਿੱਖਾਂ ਨੇ ਪੁੱਛਿਆ, ਮਹਾਰਾਜ ਮੀਰੀ ਪੀਰੀ ਦੇ ਮਾਲਕ ਨੂੰ ਮੀਰੀ ਪੀਰੀ ਦੀ ਕਿਰਪਾਨ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਨਾਈ ਸੀ। ਪੁੱਛਿਆ ਵੀ ਸਤਿਗੁਰੂ ਤੁਹਾਡੇ ਨੇਤਰਾਂ ਵਿੱਚੋਂ ਨੀਰ ਕਿਵੇਂ ਆ ਗਿਆ? ਤੇ ਗੁਰੂ ਹਰਗੋਬਿੰਦ ਸਾਹਿਬ ਨੇ ਬਚਨ ਆਖੇ ਸਨ, ਕਹਿਣ ਲੱਗੇ, ਭਲਿਓ ਅੱਜ ਤੱਕ ਜਿਹੜੇ ਬਾਣੀ ਵਿੱਚ ਬੋਲ ਪੜ੍ਹਦੇ ਹੋ ਨਾ ਕਿ ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ, ਇਹਨਾਂ ਸ਼ਬਦਾਂ ਦੀ ਕਮਾਈ ਬਾਬਾ ਬੁੱਢਾ ਸਾਹਿਬ ਜੀ ਕਰਕੇ ਗਏ ਹੋਏ ਨੇ। ਅੱਜ ਉਹ ਮਹਾਨ ਆਤਮਾ ਜਿਹਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਚਨ ਆਖੇ ਸਨ, ਤੈਥੋਂ ਓਹਲੇ ਕਦੇ ਨਾ ਹੋਸਾਂ, ਮੈਂ ਤੇਥੋਂ ਕਦੀ ਛੁਪ ਕੇ ਨਹੀਂ ਰਹਾਂਗਾ। ਤੇ ਉਹ ਮਹਾਨ ਆਤਮਾ ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਉਹ ਅੱਜ ਪ੍ਰੋਪਰ ਪਿਆਨਾ ਕਰ ਗਈ ਹੈ। ਪੰਚ ਦਾ ਜਿਹੜਾ ਅੱਖਰੀ ਅਰਥ ਹੁੰਦਾ ਹੈ ਨਾ, ਉਹ ਹੁੰਦਾ ਗੁਰਮੁਖ ਜਨ, ਬੰਦਗੀ ਕਰਨ ਵਾਲੇ, ਭਗਤੀ ਕਰਨ ਵਾਲੇ। ਪੰਚ ਜਨ ਰੱਬੀ ਦਰ ਪ੍ਰਵਾਨ ਨੇ, ਉਹ ਰੱਬੀ ਦਰ ਪ੍ਰਧਾਨ ਨੇ, ਉਹ ਰੱਬੀ ਦਰ ਮਾਨ ਪਾਉਂਦੇ ਨੇ, ਸ਼ੋਭਾ ਪਾਉਂਦੇ ਨੇ। ਉਹਦਾ ਕਾਰਨ ਕੀ ਹੈ? ਕਾਰਨ ਪੰਚਾਂ ਕਾ ਗੁਰ ਏਕ ਧਿਆਨ, ਕਿਉਂਕਿ ਰੱਬੀ ਪੰਚ ਜਨਾਂ ਦਾ ਧਿਆਨ ਇੱਕ ਰੱਬੀ ਬੰਦਗੀ ਵਿੱਚ ਹੁੰਦਾ ਹੈ।